13 ਨੰਬਰ ਲਾਲ।
ਤਾਂ ਸਾਡੇ ਟੈਕਨੀਕਲ ਜਿਹੜੀ ਹੈਗੀ ਸੈਂਟਰਲ ਇਕੁਇਵਲੈਂਟ ਜਿਹੜੀ ਆਇਡੈਂਟੀਟੀ ਰਜਿਸਟਰ ਨਾਂ ਦਾ ਪੋਰਟਲ ਹੈ, ਜਿਹੜਾ ਗਵਰਨਮੈਂਟ ਆਫ ਸਾਡੇ ਸਟੈਟਿਸਟਿਕਸ ਨੂੰ ਫੋਲੋ ਕਰਦੇ ਹੈਗੇ ਸੀ, ਸਾਰੇ ਡੇਟੇ ਨੰਬਰ ਦੇ ਵਿੱਚ ਚੱਲ ਰਹੇ ਹੈ, ਉੱਥੋਂ ਅਸੀਂ ਰਿਕਵਰ ਕਰਕੇ ਇਸ ਤਰ੍ਹਾਂ ਤੁਹਾਡੇ ਕੋਲ ਪਹੁੰਚੇ ਸੀ।
ਇੱਕ ਤੋਂ ਬਾਅਦ 3 ਨੰਬਰ, 3 ਤੋਂ ਬਾਅਦ 4, 6 ਨੰਬਰ, 7 ਨੰਬਰ ਮੰਗਲ ਸਿੰਘ।
ਸਰ, ਸਾਹਮਣੇ ਦੇਖਿਓ ਜੀ।
11 ਨੰਬਰ।
ਪਤਾ ਹੈਗਾ ਕਿ ਜਨਵਰੀ 2025 ਤੋਂ ਲੈ ਕੇ ਜਿਹੜੇ ਜਲੰਧਰ ਦਿਹਾਤੀ ਏਰੀਆ ਦੇ ਵਿੱਚ ਸਾਡੇ ਰਹਿਣ ਵਾਲੇ ਸਿਟੀਜ਼ਨ ਜਾਂ ਸਾਡੇ ਏਰੀਆ ਦੇ ਵਿੱਚ। ਹਾਂਜੀ, ਅੱਜ ਆਪਾਂ ਜਿਹੜੇ ਤੁਹਾਨੂੰ ਪਤਾ ਹੈਗਾ ਕਿ ਜਨਵਰੀ 2025 ਤੋਂ ਲੈ ਕੇ ਜਿਹੜੇ ਜਲੰਧਰ ਦਿਹਾਤੀ ਏਰੀਆ ਦੇ ਵਿੱਚ ਸਾਡੇ ਰਹਿਣ ਵਾਲੇ ਸਿਟੀਜ਼ਨ ਜਾਂ ਸਾਡੇ ਏਰੀਆ ਦੇ ਵਿੱਚ ਪਬਲਿਕ ਜਿਹੜੀ ਰਹਿ ਰਹੀ ਹੈ, ਉਹਨਾਂ ਦੇ ਜਿਹੜੇ ਮੋਬਾਈਲ ਫੋਨ ਨੇ, ਕਿਸੇ ਨਾ ਕਿਸੇ ਤਰੀਕੇ ਕਈ ਵਾਰ ਕਿਸੇ ਦਾ ਮਿਸਪਲੇਸ ਹੋ ਜਾਂਦਾ ਜਾਂ ਸਨੈਚ ਹੋ ਜਾਂਦਾ ਜਾਂ ਗਿਰ ਜਾਂਦਾ, ਤਾਂ ਉਹ ਮੋਬਾਈਲ ਫੋਨ ਅਸੀਂ ਰਿਕਵਰ ਕਰਨ ਦੇ ਵਿੱਚ ਜਿਹੜੀ ਸਾਡੀ ਜਲੰਧਰ ਜਿਹੜੀ ਦਿਹਾਤੀ ਪੁਲਿਸ ਦੀ ਟੀਮ ਹੈਗੀ ਆ, ਉਹਨੇ ਸਫਲਤਾ ਹਾਸਲ ਕੀਤੀ ਆ। ਇਹ ਜਿਹੜਾ ਟਾਸਕ ਹੈਗਾ ਸਾਡਾ ਕੰਟੀਨਿਊ ਜਿਹੜਾ ਹੈਗਾ, ਸਾਡੀ CEIR ਜਿਹੜੀ ਸਾਡਾ ਪੋਰਟਲ ਹੈਗਾ, ਸੈਂਟਰਲ ਇਕੁਇਵਲੈਂਟ ਜਿਹੜੀ ਆਇਡੈਂਟੀਟੀ ਰਜਿਸਟਰ ਨਾਂ ਦਾ ਪੋਰਟਲ ਹੈ, ਜਿਹੜਾ ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜਾ ਚਲਾਇਆ ਜਾ ਰਿਹਾ, ਉਹਦੇ ਉੱਤੇ ਜਿਹੜਾ ਹੈਗਾ ਜਦੋਂ ਕੋਈ ਫੋਨ ਇਸ ਤਰ੍ਹਾਂ ਦਾ ਹੁੰਦਾ ਤਾਂ ਕੋਈ ਮਿਸਪਲੇਸ ਹੋ ਜਾਂਦਾ, ਉੱਤੇ ਅਸੀਂ ਜਿਹੜਾ ਇਕਵਿਪਮੈਂਟ ਹੈ ਉਹਦੇ ਉੱਤੇ ਅਸੀਂ ਰਜਿਸਟਰ ਕਰਦੇ ਹਾਂ। ਤਾਂ ਸਾਡੇ ਟੈਕਨੀਕਲ ਜਿਹੜੀ ਹੈਗੀ ਆ ਉਹਦੀ ਸਹਾਇਤਾ ਦੇ ਨਾਲ ਸਾਡੀ ਲਗਾਤਾਰ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜਾ ਇਹ ਮੋਬਾਈਲ ਫੋਨ ਨੇ, ਕਿਉਂਕਿ ਇਹਨਾਂ ਦੇ ਵਿੱਚ ਸੈਂਸਿਟਿਵ ਡੇਟਾ ਜਿਹੜਾ ਹੈਗਾ ਤੁਹਾਡਾ ਹੁੰਦਾ ਹੈਗਾ, ਜਿਹੜੀ ਇਨਫੋਰਮੇਸ਼ਨ ਤੁਸੀਂ ਇਹਦੇ ਵਿੱਚ ਕਈ ਵਾਰੀ ਆਪਾਂ ਬਹੁਤ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਸੇਵ ਕਰਕੇ ਰੱਖਦੇ ਹਾਂ। ਤਾਂ ਸਾਡਾ ਮਕਸਦ ਇਹ ਹੈਗਾ ਸੀ ਕਿ ਇੱਥੇ ਜਿਹੜੀ ਹੈਗੀ ਆ ਕਿ ਤੁਹਾਡੇ ਜਿਹੜੇ ਇਹਨਾਂ ਡਿਵਾਈਸਿਸ ਦੇ ਮਾਲਕ ਨੇ ਉਹਨਾਂ ਨੂੰ ਬੁਲਾਇਆ ਜਾਵੇ, ਤਾਂ ਪਬਲਿਕ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਜਿਹੜੀ ਹੈਗੀ ਹੈ ਕੰਮ ਕੀਤਾ ਜਾ ਰਿਹਾ ਜਾਂ ਇਹਦੀ ਸੈਂਸਿਟੀਵਿਟੀ ਜਿਹੜੀ ਡਾਟੇ ਦੀ ਕੀ ਹੈ ਤੇ ਸਾਨੂੰ ਆਪਣੇ ਜਿਹੜੇ ਡਿਵਾਈਸ ਨੇ ਇਹਨਾਂ ਨੂੰ ਸੰਭਾਲ ਕੇ ਰੱਖਣ ਦੀ ਕਿੰਨੀ ਜ਼ਰੂਰਤ ਹੁੰਦੀ ਹੈ। ਤਾਂ ਇਹਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਸਾਡੇ ਐਸਪੀ ਡਿਟੈਕਟਿਵ ਸਰਬਜੀਤ ਰਾਏ, ਸਾਡੇ ਡੀਐਸਪੀ ਸਾਈਬਰ ਕ੍ਰਾਈਮ ਜਿਹੜੇ ਹੈਗੇ ਆ ਰਸ਼ਪਾਲ ਸਿੰਘ, ਇਹਨਾਂ ਦੀ ਜਿਹੜੀ ਟੀਮਾਂ ਨੇ ਇਹਨਾਂ ਦੀ ਡਿਊਟੀ ਲਾਈ ਸੀ। ਤਾਂ ਇਹ ਕੰਟੀਨਿਊਸ ਜਿਹੜਾ ਹੈਗਾ ਇਸ ਸਾਡੇ ਸਟੈਟਿਕਸ ਨੂੰ ਫੋਲੋ ਕਰਦੇ ਹੈਗੇ ਸੀ, ਸਾਰੇ ਡੇਟੇ ਨੂੰ ਫੋਲੋ ਕਰਦੇ ਸੀ। ਤਾਂ ਉਹਦੇ ਵਿੱਚ ਜਿਹੜੇ ਤੁਹਾਡੇ ਸਾਹਮਣੇ ਅਸੀਂ 111 ਮੋਬਾਈਲ ਫੋਨ ਨੇ ਜਲੰਧਰ ਰੂਰਲ ਪੁਲਿਸ ਵੱਲੋਂ ਅਸੀਂ ਰਿਕਵਰ ਕੀਤੇ ਨੇ।
ਜਿਹੜੇ ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਤੁਹਾਡੇ ਮਿਸਪਲੇਸ ਹੋਏ ਸੀ ਜਾਂ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਸਨੈਚ ਹੋ ਗਿਆ ਜਾਂ ਇਸ ਤਰ੍ਹਾਂ ਤੁਹਾਡੇ ਗੁੰਮ ਹੋਏ ਸੀ। ਤਾਂ ਅੱਜ ਤੁਸੀਂ ਸਾਡੇ ਵਿੱਚ ਆਏ ਹੋ, ਤਾਂ ਅਸੀਂ ਤੁਹਾਨੂੰ ਇਹ ਜਿਹੜੇ ਮੋਬਾਈਲ ਫੋਨ ਨੇ ਡਿਲੀਵਰ ਕਰਨੇ ਹੈਗੇ ਆ। ਤਾਂ ਤੁਹਾਡਾ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਮੇਨ ਗੱਲ ਆ ਜਾਂਦੀ ਹੈ ਕਿ ਇਹ ਕ੍ਰਾਈਮ ਦੇ ਵਿੱਚ ਕਿਸੇ ਦਾ ਨਾਮ ਵਰਤਿਆ ਜਾਵੇ। ਜਦੋਂ ਤੁਹਾਡਾ ਮੋਬਾਈਲ ਫੋਨ ਬੇਸ਼ੱਕ ਤੁਸੀਂ ਮਿਸਪਲੇਸ ਹੀ ਹੋ ਜਾਂਦਾ, ਤੁਹਾਡੇ ਆਪਣੀ ਗਲਤੀ ਨਾਲ ਹੀ ਕਿਤੇ ਗਿਰ ਜਾਂਦਾ ਜਾਂ ਤੁਹਾਡੇ ਤੋਂ ਹੁੰਦਾ, ਬਟ ਉਹਦੇ ਵਿੱਚ ਉਸ ਨੂੰ ਕ੍ਰਾਈਮ ਦੇ ਵਿੱਚ ਯੂਜ਼ ਕਰਨ ਦੇ ਜਿਹੜੇ ਹੈਗੇ ਨੇ ਚਾਂਸਿਸ ਰਹਿੰਦੇ ਆ ਕਿ ਅਗਰ ਕਿਸੇ ਗਲਤ ਬੰਦੇ ਦੇ ਹੱਥ 'ਚ ਉਹ ਮੋਬਾਈਲ ਲੱਗ ਜੇ ਤਾਂ ਤੁਹਾਨੂੰ ਜਿਹੜਾ ਹੈਗਾ ਉਹਨੂੰ ਬਾਅਦ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਤਾਂ ਇਹ ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੁੰਦੀ ਹੈ ਕਿ ਜੇ ਅਗਰ ਕੋਈ ਕਿਸੇ ਦਾ ਜਿਹੜਾ ਫੋਨ ਹੈ ਮਿਸਪਲੇਸ ਹੁੰਦਾ ਤਾਂ ਸਭ ਤੋਂ ਪਹਿਲਾਂ ਪੁਲਿਸ ਦੇ ਕੋਲ ਜਿਹੜੀ ਉਹਦੀ ਇਨਫੋਰਮੇਸ਼ਨ ਹੈ ਨਾਲ ਦੀ ਨਾਲ ਜਿਹੜੀ ਹੈ ਦਿੱਤੀ ਜਾਵੇ। ਜਿਹੜੇ ਆਨਲਾਈਨ ਪੋਰਟਲ ਵੀ ਹੈਗੇ ਨੇ, ਜਿਹੜਾ ਮੈਂ CEIR ਦਾ ਪੋਰਟਲ ਦੱਸਿਆ, ਗਵਰਨਮੈਂਟ ਆਫ ਇੰਡੀਆ ਵੱਲੋਂ ਜਿਹੜਾ ਐਂਡ ਜਿਹੜਾ ਹੈਗਾ ਸਾਡੀ ਗਵਰਨਮੈਂਟ ਵੱਲੋਂ, ਪੰਜਾਬ ਵੱਲੋਂ ਜਿਹੜੇ ਚਲਾਏ ਜਾਂਦੇ ਨੇ, ਉਹਨਾਂ ਦੇ ਵਿੱਚ ਤੁਸੀਂ ਨਾਲ ਦੀ ਨਾਲ ਇਹਨਾਂ ਨੂੰ ਰਜਿਸਟਰ ਕਰ ਸਕਦੇ ਹੋ ਆਪਣੀ ਜਿਹੜੇ ਹੈਗੇ। ਤਾਂ ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੇ ਹੈਗੇ ਨੇ ਉਹਨਾਂ ਨੂੰ ਬਲੌਕ ਕਰਾਈਏ ਜਿਹੜੇ ਨੰਬਰ ਹੁੰਦੇ ਨੇ, ਐਂਡ ਪੁਲਿਸ ਦੇ ਕੋਲ ਇਨਫੋਰਮੇਸ਼ਨ ਦੇਣਾ ਬਹੁਤ ਜ਼ਰੂਰੀ ਹੈ। ਤਾਂ ਹੁਣ ਮੈਂ ਤੁਹਾਨੂੰ ਇਹ ਜਿਹੜੇ ਹੈਗੇ ਨੇ ਸਾਰੇ ਅਸੀਂ ਜਿਹੜੇ ਇਹਨਾਂ ਨੂੰ ਡਿਲੀਵਰ ਕਰਦੇ ਹਾਂ ਤੇ ਅੱਗੇ ਤੋਂ ਤੁਹਾਡਾ ਜਿਹੜਾ ਹੈਗਾ ਤੁਹਾਨੂੰ ਵੀ ਸੁਚੇਤ ਰਹਿਣ ਦੀ ਜਿਹੜੀ ਹੈਗੀ ਇਹਦੇ ਵਿੱਚ ਜ਼ਰੂਰਤ ਹੈਗੀ। ਧੰਨਵਾਦ।
ਓਨਰ ਆ ਗਏ ਸਾਰੇ ਸਾਰੇ ਮੋਬਾਈਲ ਦੇ ਓਨਰ ਆ ਗਏ ਸਾਰੇ?
ਓਨਰ ਜਿਹੜੇ ਆਏ ਨੇ ਉਹਨਾਂ ਨੂੰ ਅਸੀਂ ਦੇ ਰਹੇ ਹੈਗੇ ਆ, ਬਾਕੀ ਜਿਹੜੇ ਆਉਣਗੇ ਬਾਅਦ ਚ ਅਸੀਂ ਬਾਅਦ ਦੇ ਵਿੱਚ ਉਹਨਾਂ ਨੂੰ ਡਿਲੀਵਰ ਕਰਵਾ ਦਿੰਦੇ।
ਕਿੰਨੇ ਫੋਨ ਹੈਗੇ?
ਹਾਂਜੀ, 111 ਮੋਬਾਈਲ ਹੁਣ ਤੱਕ ਅਸੀਂ ਜਿਹੜੇ ਆ ਹੁਣ ਰਿਕਵਰ ਕੀਤੇ ਹੈਗੇ ਨੇ, ਬਟ ਸਾਡੇ ਅਸੀਂ ਕੰਟੀਨਿਊ ਜਿਹੜੀ ਹੈਗੀ ਸਾਡੀ ਚੱਲ ਰਹੀ ਆ, ਜਿਹੜੀ ਇਹ ਮੁਹਿੰਮ ਹੈਗੀ ਸਾਡੀ ਲਗਾਤਾਰ ਚੱਲ ਰਹੀ ਹੈ।
ਕਿੰਨੇ ਮੋਬਾਈਲ?
ਤਾਂ ਬਾਕੀ ਵੀ ਅਸੀਂ ਜਿਹੜੇ ਜਿਨ੍ਹਾਂ ਦੇ ਸਾਡੇ ਜਨਵਰੀ ਤੋਂ ਲੈ ਕੇ ਜਿੰਨੇ ਵੀ ਫੋਨ ਹੁਣ ਤੱਕ ਅਸੀਂ ਰਿਕਵਰ ਕਰ ਰਹੇ ਹਾਂ ਜਾਂ ਸਾਨੂੰ ਪਤਾ ਲੱਗਿਆ ਕਿ ਮੋਬਾਈਲ ਕਿਸ ਉਹ ਸੈੱਟ ਦੇ ਵਿੱਚ IMEI number ਦੇ ਵਿੱਚ ਚੱਲ ਰਹੇ ਨੇ, ਉੱਥੋਂ ਅਸੀਂ ਰਿਕਵਰ ਕਰਕੇ ਅਸੀਂ ਤੁਹਾਡੇ ਜਿਹੜੇ ਅਸਲ ਮਾਲਕ ਨੇ ਉਹਨਾਂ ਤੱਕ ਪਹੁੰਚਾਵਾਂਗੇ। ਅਗਰ ਕਿਸੇ ਦੀ ਜਿਹੜੀ ਹੈਗੀ ਹੈ ਡਿਸਓਨੈਸਟ ਇੰਟੈਂਸ਼ਨ ਦੇ ਨਾਲ ਕਿਸੇ ਨੇ ਰੀਟਰੀਵ ਕੀਤਾ ਜਾਂ ਰਿਟੇਨ ਕਰਕੇ ਰੱਖਿਆ ਜਾਂ ਕਿਸੇ ਨੇ ਕਿਸੇ ਦੀ ਡਾਟਾ ਥੈਫਟ ਦੀ ਕੋਈ ਗੱਲ ਆਉਂਦੀ ਹੈ ਜਾਂ ਤੁਹਾਡੇ ਸੈਂਸਿਟਿਵ ਜਿਹੜਾ ਡਾਟਾ ਕਿਸੇ ਨੇ ਚੋਰੀ ਕੀਤਾ ਹੋਇਆ ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਏਗੀ, ਜਿਨ੍ਹਾਂ ਦੇ ਕੋਲੋਂ ਅਸੀਂ ਫੋਨ ਰਿਕਵਰ ਕੀਤੇ ਨੇ, ਅਗਰ ਉਹਨਾਂ ਨੇ ਕਿਤੇ ਤੁਹਾਡਾ ਕੋਈ ਡਾਟਾ ਅੱਗੇ ਚੋਰੀ ਕੀਤਾ ਹੋਵੇ।
ਹੁਣ ਤੱਕ ਪਤਾ ਲੱਗਾ ਕੋਈ ਡਾਟਾ ਰਿਕਵਰ ਚੋਰੀ
ਨਹੀਂ, ਇਹਨਾਂ ਦੇ ਵਿੱਚੋਂ ਕੋਈ ਡਾਟਾ ਜਿਹੜਾ ਹੈਗਾ ਜਿਹੜਾ ਚੋਰੀ ਵਾਲਾ ਨਹੀਂ ਹੈ ਪਾਇਆ ਗਿਆ, ਬਟ ਅਗਰ ਕਿਸੇ ਨੇ ਵੀ ਕੀਤਾ ਹੋਇਆ ਤਾਂ ਉਹਨਾਂ ਨੂੰ ਵੀ ਜਿਹੜੀ ਹੈਗੀ ਜਿਨ੍ਹਾਂ ਦੇ ਕੋਲ ਇਸ ਤਰ੍ਹਾਂ ਦੇ ਮਿਲਦੇ ਆ ਉਹਨਾਂ ਨੂੰ ਵੀ ਸਖਤ ਤਾੜਨਾ, ਕਿਸੇ ਦਾ ਵੀ ਕੋਈ ਡਾਟਾ ਚੋਰੀ ਨਾ ਕੀਤਾ ਜਾਵੇ। ਅਗਰ ਕਿਸੇ ਦੇ ਕੋਲ ਇਸ ਤਰ੍ਹਾਂ ਦਾ ਮਿਸਪਲੇਸ ਹੋਇਆ ਫੋਨ ਮਿਲਦਾ ਤਾਂ ਉਹ ਸੰਬੰਧਿਤ ਥਾਣਾ ਜਿਹੜਾ ਉਹਨਾਂ ਨੂੰ ਨੇੜੇ ਪੈਂਦਾ ਉੱਥੇ ਉਹਨਾਂ ਦੇ ਹੈਂਡਓਵਰ ਕੀਤਾ ਜਾਵੇ।
ਕੁਝ ਲੋਕ ਕਹਿੰਦੇ ਆ ਕਿ ਖੱਜਲ ਹੋਣਾ ਪੈਂਦਾ, ਕੰਪਲੇਂਟ ਕਰ ਤੋਂ ਨਹੀਂ ਰਿਹਾ, ਤਾਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਜਿੰਨੀ ਸਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਡਿਵਾਈਸ ਨੂੰ ਅਸੀਂ ਸੰਭਾਲ ਕੇ ਰੱਖਣਾ ਹੁੰਦਾ, ਤਾਂ ਉਹ ਉਹਨਾਂ ਦੀ ਵੀ ਜੇ ਪਾਰਟ ਦੇ ਉੱਤੇ ਨੈਗਲੀਜੈਂਸ ਜੇ ਪਾਈ ਜਾਂਦੀ ਹੈ ਤਾਂ ਇਹ ਮਿਸਪਲੇਸ ਹੁੰਦੇ ਨੇ। ਐਂਡ ਖੱਜਲ ਵਾਲੀ ਜਿਹੜੀ, ਕਿਉਂਕਿ ਇਹ ਚੀਜ਼ ਜਿਹੜੀ ਹੈਗੀ ਹੈ ਇਹਨੇ ਆਪਣੇ ਆਪ ਨਹੀਂ ਬੋਲਣਾ, ਜਦੋਂ ਟੈਕਨੀਕਲ ਸਾਡੇ ਕੋਈ ਇਨਪੁਟ ਆਏਗੀ ਫਿਰ ਪਤਾ ਲੱਗਣਾ ਕਿ ਕਿੱਥੇ ਚੱਲਦੀ, ਤਾਂ ਉਹਦੇ ਵਿੱਚ ਨੈਚੁਰਲੀ ਟਾਈਮ ਲੱਗ ਜਾਂਦਾ।
ਕਿੰਨੇ ਮੋਬਾਈਲ ਦੀ ਗੱਲ ਕਰੀਏ, ਕਿੰਨੇ ਸਨੈਚਿੰਗ ਹੈ,
ਇਹ ਰੇਸ਼ੀਓ ਜਿਹੜੀ ਹੈਗੀ ਆ, ਹੁਣ ਤੱਕ ਜਿਹੜੀ ਜਨਵਰੀ ਤੋਂ ਲੈ ਕੇ ਜਿਹੜੇ ਸਾਡੇ ਫੋਨ ਹੈਗੇ, 946 ਫੋਨ ਜਿਹੜੇ ਹੈਗੇ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਮਿਸਪਲੇਸ ਹੋਏ ਆ, ਤਾਂ ਜਿਹੜੇ ਚੋਂ ਅਸੀਂ ਕਾਫੀ ਨੂੰ ਡਿਟੈਕਟ ਕਰਦੇ ਆ। ਬਾਕੀਆਂ ਦਾ ਸਾਨੂੰ ਇਹ ਪਤਾ ਚੱਲ ਚੁੱਕਿਆ ਕਿ ਕਿੱਥੇ ਕਿੱਥੇ ਜਿਹੜੇ ਹੈਗੇ ਨੇ ਨੰਬਰ ਐਕਟਿਵ ਨੇ। ਤਾਂ ਉਹ ਜਿਹੜੇ ਜਿੱਥੇ ਜਿੱਥੇ ਵੀ ਐਕਟਿਵ ਹੈਗੇ ਨੇ, ਉਹਨਾਂ ਤੋਂ ਅਸੀਂ ਰਿਕਵਰ ਕਰ ਰਹੇ ਹਾਂ। ਲਗਾਤਾਰ ਸਾਡੀ ਰਿਕਵਰੀ ਚੱਲ ਰਹੀ ਹੈ। ਜਿਵੇਂ ਹੁਣ ਦੀਵਾਲੀ ਦਾ ਤੁਹਾਨੂੰ ਪਤਾ ਹੈ ਤਿਉਹਾਰਾਂ ਦੇ ਜਿਹੜਾ ਇਹ ਸਾਡੇ ਵੱਲੋਂ ਜਿਹੜਾ ਹੈਗਾ ਪੁਲਿਸ ਵੱਲੋਂ ਇੱਕ ਤੁਹਾਨੂੰ ਤੁਹਾਡੇ ਇਹ ਅਸਲ ਜਿਹੜਾ ਮਾਲਕਾਂ ਤੱਕ ਇਹਨੇ ਡਿਵਾਈਸ ਨੂੰ ਪਹੁੰਚਾ ਕੇ ਇਹ ਤੁਹਾਨੂੰ ਇੱਕ ਗਿਫਟ ਅਸੀਂ ਦੇ ਰਹੇ ਹਾਂ। ਧੰਨਵਾਦ।
ਥੋੜਾ ਨੀਚੇ ਕਰਵਾਈ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਮੌਜਦੀਨ ਹੈ ਜੀ।
ਮੋਬਾਈਲ ਤੁਹਾਡਾ ਅੱਜ ਪੁਲਿਸ ਤੋਂ ਤੁਹਾਨੂੰ ਮੋਬਾਈਲ ਦਿੱਤਾ ਗਿਆ, ਤੁਹਾਡਾ ਚੋਰੀ ਹੋਇਆ ਜਾਂ ਮਿਸਪਲੇਸ ਹੋਇਆ?
ਨਹੀਂ ਸਰ, ਇਹ ਚੋਰੀ ਮਤਲਬ ਜੇਬ ਚੋਂ, ਪਾਕਟ ਚੋਂ ਡਿੱਗ ਪਿਆ ਸੀ। ਮੈਂ ਡਿਊਟੀ ਆਫ ਕਰਕੇ ਜਾ ਰਿਹਾ ਸੀ 3 ਜੁਲਾਈ ਨੂੰ, ਤਾਂ ਭੋਗਪੁਰ ਉੱਥੇ ਮੈਂ ਜਿੱਥੇ ਦਾ ਰਹਿਣ ਵਾਲਾ, ਉੱਥੋਂ ਥੋੜ੍ਹੀ ਸ਼ਾਪਿੰਗ ਕੀਤੀ ਤਾਂ ਇਸ ਕਰਕੇ ਮੋਬਾਈਲ ਜੇਬ 'ਚ ਵਿੱਚ ਪਾਇਆ ਤਾਂ ਬਾਈਕ ਤੇ ਸੀਗਾ ਤਾਂ ਡਿੱਗ ਪਿਆ ਸੀਗਾ।
ਜਿਹੜਾ ਫੋਨ ਹੈ, ਕਿੰਨੀ ਕੀ ਕੀਮਤ ਸੀਗੀ ਤੁਹਾਡੇ ਫੋਨ?
ਇਹਦੀ 18,000 ਰੁਪਇਆ ਕੀਮਤ ਹੈ।
ਪੁਲਿਸ ਦੀ ਕਾਰਵਾਈ ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਜੀ, ਜੋ ਪੁਲਿਸ ਨੇ ਕਾਰਵਾਈ ਕੀਤੀ ਹੈ, ਇਹਨਾਂ ਦੀ ਕਾਰਜਕਾਰੀ ਤੋਂ ਮੈਂ ਬੜਾ ਖੁਸ਼ ਹਾਂ। ਬਹੁਤ ਵਧੀਆ ਇਹਨਾਂ ਨੇ ਜੋ ਡਿਊਟੀ ਹੈ ਨਿਭਾਈ ਹੈ। ਤਾਂ
ਕਿੰਨੇ ਸਮੇਂ ਪਹਿਲੇ ਤੁਹਾਡਾ ਜੋ ਹੋਇਆ?
ਇਹ 3 ਜੁਲਾਈ ਨੂੰ ਹੋਇਆ ਸੀ।
ਤੁਹਾਨੂੰ ਲੱਗਦਾ ਸੀ, ਉਮੀਦ ਸੀਗੀ ਕਿ?
ਨਹੀਂ, ਉਮੀਦ ਨਹੀਂ, ਮੈਂ ਛੱਡ ਦਿੱਤੀ ਸੀ ਕਿ ਫੋਨ ਨਹੀਂ ਮਿਲੇਗਾ, ਲੇਕਿਨ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਵਧੀਆ ਕਾਰਜਕਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਕੋਸ਼ਿਸ਼ ਕੀਤੀ, ਚਲੋ ਫੋਨ ਮਿਲ ਗਿਆ।
ਐਪਰੀਸ਼ੀਏਟ ਕਰਦੇ ਹੋ ਇਹਨਾਂ ਨੂੰ?
ਬਿਲਕੁਲ, ਬਿਲਕੁਲ ਜੀ।
ਕੀ ਕੰਮ ਕਰਦੇ ਹੋ?
ਬਹੁਤ ਧੰਨਵਾਦ ਕਰਦਾ ਜੀ।
ਕੀ ਕੰਮ ਕਰਦੇ ਹੋ?
ਮੈਂ ਸਿਕਿਉਰਿਟੀ ਗਾਰਡ ਕਰਦਾ ਪੀਐਸਓ ਸਕੂਲ ਦੇ ਵਿੱਚ।